ਅੱਜ ਜਿਹੜੀ ਗੇਟ ਰੈਲੀ ਕੀਤੀ ਜਾ ਰਹੀ ਹੈ, ਇਹ ਕਿਸ ਪ੍ਰਤੀ ਕੀਤੀ ਜਾ ਰਹੀ ਹੈ, ਸਾਨੂੰ ਜਾਗਰੂਕ ਕੀਤਾ ਜਾਵੇ।
ਇਹ ਜੀ ਸੂਬਾ ਕਮੇਟੀ ਦੀ ਪਿਛਲੇ ਦਿਨੀ ਮੀਟਿੰਗ ਹੋਈ ਸੀ ਹੁਸ਼ਿਆਰਪੁਰ ਵਿਖੇ। ਉੱਥੇ ਵੱਖ-ਵੱਖ ਜਿਹੜੀਆਂ ਸਾਡੀਆਂ ਮੰਗਾਂ ਲਟਕ ਰਹੀਆਂ, ਜਿਹੜੀਆਂ ਹੈੱਡ ਆਫਿਸ ਮੁੱਖ ਦਫ਼ਤਰ ਚੰਡੀਗੜ੍ਹ ਹੈ, ਉਹ ਵਾਰ-ਵਾਰ ਜਿਹੜੀਆਂ ਮੰਗਾਂ ਮੰਨਣ ਦੇ ਬਾਵਜੂਦ ਵਰਬਲੀ ਮੰਗ ਲੈਂਦਾ ਸਾਡੇ ਤੋਂ ਜ਼ੁਬਾਨੀ ਤੌਰ ਤੇ, ਜਦੋਂ ਅਸੀਂ ਮੀਟਿੰਗ ਦੇ ਵਿੱਚ ਜਾਂਦੇ ਹਾਂ ਤੇ ਕਹਿ ਦਿੰਦੇ ਆ ਵੀ ਅਸੀਂ ਸ਼ਾਮ ਨੂੰ ਜਾਂ ਕੱਲ੍ਹ ਤੱਕ ਜਿਹੜੀ ਇਹਦੀ ਪ੍ਰੋਸੀਡਿੰਗ ਜਾਰੀ ਕਰ ਦਿਆਂਗੇ। ਪਰ ਇਹ ਜਿਹੜੀ ਮੈਨੇਜਮੈਂਟ ਦੀ ਮੁਲਾਜ਼ਮ ਮਾਰੂ ਨੀਤੀਆਂ ਨੇ, ਇਹ ਉਹਦੇ ਤਹਿਤ ਕੰਮ ਕਰ ਰਹੇ ਨੇ। ਇਹਨਾਂ ਨੇ ਨਾ ਹੀ ਜਿਹੜੀਆਂ ਸਾਡੀਆਂ ਮੰਗੀਆਂ ਹੋਈਆਂ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹ ਲਾਗੂ ਕੀਤੀਆਂ ਤੇ ਨਾ ਹੀ ਜਿਹੜਾ ਅਸੀਂ ਇੱਕ ਜਦੋਂ ਦੀ ਯੂਨੀਅਨ ਸਾਡੀ ਹੋਂਦ ਦੇ ਵਿੱਚ ਆਈ ਹੈ, ਅਸੀਂ ਉਦੋਂ ਦਾ ਕਿਹਾ ਹੋਇਆ ਵੀ ਜਿਹੜੇ ਵੱਖ-ਵੱਖ ਅਦਾਰਿਆਂ ਦੇ ਵਿੱਚ, ਜਿਵੇਂ ਵੱਡੇ ਪਲਾਂਟ ਨੇ, ਉਹਨਾਂ ਦੇ ਵਿੱਚ ਸੈਕਸ਼ਨ ਵਾਈਜ਼ ਜਿਵੇਂ ਬੋਇਲਰਾਂ ਦਾ ਠੇਕਾ, ਦੁੱਧ ਪੈਕਟ ਦਾ ਠੇਕਾ, ਦਹੀਂ ਦਾ ਠੇਕਾ, ਅਸੀਂ ਇਹਨਾਂ ਨੂੰ ਕਿਹਾ ਸੀ ਵੀ ਉਹ ਬੰਦ ਕੀਤਾ ਜਾਵੇ। ਉਹ ਇਹਨਾਂ ਨੇ ਕੁਛ ਕੁ ਦੇਰ ਇਹਨਾਂ ਨੇ ਉਹਦੇ ਤੇ ਅਮਲ ਕੀਤਾ ਤੇ ਹੁਣ ਇਹ ਵੱਖ-ਵੱਖ ਪਲਾਂਟਾਂ ਦੇ ਵਿੱਚ ਫੇਰ ਜਿਵੇਂ ਹੁਸ਼ਿਆਰਪੁਰ ਦਾ ਪਿਛਲੇ ਦਿਨੀ ਇਹਨਾਂ ਨੇ ਜਿਹੜਾ ਉਹਨਾਂ ਦਾ ਬਾਇਲਰ ਠੇਕੇ ਤੇ ਦੇਣ ਜਾ ਰਹੇ ਸੀ, ਉਹ ਅਸੀਂ ਜਾ ਕੇ ਸੂਬਾ ਕਮੇਟੀ ਨੇ ਤੁਹਾਡੇ ਸਹਿਯੋਗ ਦੇ ਨਾਲ ਰੋਕਿਆ। ਤੇ ਇਹ ਜਿਹੜੀਆਂ ਨੇ ਸ਼ਿਰਕਤਾਂ ਜੀਆਂ ਕਰਨੋਂ ਨਹੀਂ ਜਿਹੜੀ ਮੈਨੇਜਮੈਂਟ ਹਟ ਰਹੀ, ਤੇ ਉਹਦੇ ਰੋਸ ਵਜੋਂ ਜਿਹੜੀਆਂ ਸਾਡੀਆਂ ਲਟਕ ਰਹੀਆਂ ਮੰਗਾਂ ਨੇ ਤੇ ਜਦੋਂ ਜਿਹੜਾ ਠੇਕੇਦਾਰੀ ਸਿਸਟਮ ਨੂੰ ਬੜਾਵਾ ਦਿੱਤਾ ਜਾ ਰਿਹਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਇਸ਼ਾਰਿਆਂ ਤੇ, ਅਸੀਂ ਉਹਨੂੰ ਕਿਸੇ ਵੀ ਹੱਦ ਤੱਕ ਅਸੀਂ ਉਹਨੂੰ ਰੋਕਾਂਗੇ। ਕਿਸੇ ਵੀ ਮਤਲਬ ਸਾਨੂੰ ਕਿਤੋਂ ਕੋਈ ਵੀ ਕੁਰਬਾਨੀ ਕਰਨੀ ਪਵੇ, ਕਿਹੋ ਜਿਹਾ ਵੀ ਧਰਨਾ ਲਾਉਣਾ ਪਵੇ, ਅਸੀਂ ਜਿਹੜੇ ਪਲਾਂਟਾਂ ਦੇ ਵਿੱਚ ਵੱਖ-ਵੱਖ ਸੈਕਸ਼ਨਾਂ ਦੇ ਵਿੱਚ ਇਹ ਜਿਹੜੇ ਠੇਕੇਦਾਰੀ ਸਿਸਟਮ ਨੂੰ ਵਧਾਇਆ ਜਾ ਰਿਹਾ ਹੈ, ਉਹਨੂੰ ਖਤਮ ਕਰਨ ਦੇ ਵਿੱਚ ਰੋਕਣ ਦੇ ਲਈ ਲਾਮਬੰਦ ਕਰਾਂਗੇ। ਤੇ ਜਿੰਨੀਆਂ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ 24 ਤਰੀਕ ਦਾ ਜਿਹੜਾ ਧਰਨਾ ਹੈ, ਉਹ ਸਾਰੇ ਭੈਣ ਭਰਾਵਾਂ ਨੂੰ, ਸਾਰੇ ਜਿਹੜੇ ਸਾਡੇ ਸਹਿਯੋਗੀ ਨੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਇਹਦੇ ਵਿੱਚ ਧਰਨਿਆਂ ਦੇ ਵਿੱਚ ਸ਼ਾਮਲ ਹੋ। ਤੇ ਜਿਹੜੀ CTC ਦਾ ਸੀ ਮੁੱਦਾ, ਉਹ ਜਿਹੜਾ ਪਹਿਲਾਂ ਮੈਨੇਜਮੈਂਟ ਨੇ ਮੰਨਿਆ ਸੀ ਕਿ 8 ਦਿਨ ਦੇ ਵਿੱਚ, ਜਦੋਂ ਅਸੀਂ ਵਿਖੇ 2 ਦਿਨ ਦਾ ਧਰਨਾ ਲਾਇਆ ਸੀ ਤੇ ਮੈਨੇਜਮੈਂਟ ਜਿਹੜੀ RCS ਨੇ ਮੰਨਿਆ ਸੀ ਸਾਰਾ ਕੁਝ ਵੀ ਅਸੀਂ 8 ਦਿਨ ਦੇ ਵਿੱਚ ਵਿੱਚ ਜਿਹੜੀ CTC ਹੈ ਉਹਨੂੰ ਖਤਮ ਕਰ ਦਿਆਂਗੇ, ਤੋੜ ਦਿਆਂਗੇ, ਪਰ ਉਹ ਵੀ ਮੰਗ ਹੈ ਸਾਡੀ, ਉਹ ਵੀ ਲਟਕ ਰਹੀ ਹੈ। ਉਹਦੇ ਵੀ ਜਿਹੜਾ ਅਸੀਂ ਉਸ ਵਜੋਂ ਜਿਹੜੀਆਂ ਸਾਡੀਆਂ ਮੰਗਾਂ ਲਟਕ ਰਹੀਆਂ, ਸਾਂਝੇ ਤੌਰ ਤੇ ਅਸੀਂ ਜਿਹੜਾ ਇਹ ਜਿਹੜਾ 24 ਤਰੀਕ ਦਾ ਧਰਨਾ ਲਾਉਣ ਜਾ ਰਹੇ ਹਾਂ ਤੇ ਇਹਦੇ ਵਿੱਚੋਂ ਅਸੀਂ ਜਿੰਨੇ ਵੀ ਸਾਡੇ ਸਹਿਯੋਗੀ, ਜਿੰਨੇ ਵੀ ਸਾਡੇ ਵਰਕਰ ਨੇ, ਕਰਦੇ ਹਾਂ। ਧੰਨਵਾਦ ਜੀ।
ਪ੍ਰਧਾਨ ਜੀ, ਨਾਅਰੇ ਲਵਾ ਦਿਓ।